Hashar movie ਤੋਂ ਬਾਅਦ ਕੋਈ ਹੋਰ ਮੂਵੀ ਕਰਨ ਦਾ ਪਲਾਨ?
ਪੈਸੇ ਨਾਲੋਂ ਵੱਧ ਅਹਿਮੀਅਤ ਮੈਂ ਆਪਣੇ ਕਿਰਦਾਰ ਨੂੰ ਦਿੰਦੀ ਹਾਂ, ਆਪਣੇ ਰੋਲ ਨੂੰ ਦਿੰਦੀ ਹਾਂ।
ਬਿਲਕੁਲ। ਗੁਰਲੀਨ ਕੌਰ ਨੇ ਜਦੋਂ ਹਸ਼ਰ ਮੂਵੀ ਦੇ ਵਿੱਚ ਇਹ ਰੋਲ ਅਦਾ ਕੀਤਾ ਤਾਂ ਉਸ ਟਾਈਮ ਘਰਦਿਆਂ ਦੇ ਵੱਲੋਂ ਕਿੰਨੀ ਕੁ ਸਪੋਰਟ ਸੀ?
ਉਦੋਂ ਘਰਦਿਆਂ ਦੀ ਸਪੋਰਟ ਨਹੀਂ ਸੀ, ਬਟ ਉਦੋਂ ਬੜਾ ਸਟਰਗਲ ਕਰਨਾ ਪਿਆ। ਤੁਹਾਨੂੰ ਪਤਾ ਜਦੋਂ ਆਪਣੇ ਘਰਾਂ ਦੇ ਵਿੱਚ, ਸਪੈਸ਼ਲੀ ਸਿੱਖ ਫੈਮਿਲੀ ਦੇ ਵਿੱਚ, ਜਦੋਂ ਕੁੜੀਆਂ ਫਿਲਮ ਲਾਈਨ 'ਚ ਜਾਣ ਨੂੰ ਕਹਿੰਦੀਆਂ ਤੇ ਇਹ ਕਹਿੰਦੇ ਵੀ ਤੂੰ ਕਿਹੜੇ ਕੰਮਾਂ ਨੂੰ ਚੱਲੀ ਹੈ, ਕੱਲ੍ਹ ਨੂੰ ਤੇਰਾ ਵਿਆਹ ਨਹੀਂ ਹੋਣਾ, ਕਿਸ ਨੇ ਤੇਰੇ ਨਾਲ ਵਿਆਹ ਨਹੀਂ ਕਰਨਾ ਤੇ ਅਸੀਂ ਤੈਨੂੰ ਬੇਦਖਲ ਕਰ ਦੇਣਾ।
ਜੀ। ਬਿਲਕੁਲ।
ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਕਰ ਦੇਣਾ, ਉਹ ਕਰ ਦੇਣਾ, ਮੁੜ ਕੇ ਸਾਡੇ ਕੋਲ ਨਾ ਆਈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਆਵਾਂਗੀ। ਮੈਂ ਆਲਵੇਜ਼ ਬੜੀ ਸਟਰੋਂਗ ਸੀਗੀ ਕਿ ਫਿਲਮਾਂ ਹੀ ਕਰਨੀ ਹੈ, ਬੰਬੇ ਹੀ ਜਾਣਾ ਹੈ, ਉੱਥੇ ਹੀ ਰਹਿਣਾ ਹੈ, ਉੱਥੇ ਹੀ ਸਾਰੇ ਕੰਮ ਕਰਨੇ ਹੈ। ਹਰ ਫੀਲਡ ਦੇ ਵਿੱਚ ਅਸੀਂ ਫੀਮੇਲ ਨੂੰ ਲੈ ਕੇ ਥੋੜ੍ਹਾ ਜਿਹਾ ਇਨਸਿਕਿਉਰ ਹਾਂ। ਜੇ ਕੁੜੀ ਨਹੀਂ ਚਾਹੁੰਦੀ ਤੇ ਕੋਈ ਤੁਹਾਡੀ ਰਾਹ ਵੱਲ ਨਹੀਂ ਤੱਕ ਸਕਦਾ। ਮੈਨੂੰ ਲੱਗਦਾ ਕਿ ਲਵ ਮੈਰਿਜ ਹੋਵੇ ਜਾਂ ਅਰੇਂਜ ਮੈਰਿਜ, ਅੱਜ ਕੱਲ੍ਹ ਦੋਨੇ ਹੀ ਕਾਮਯਾਬ ਨੇ, ਕਿਉਂਕਿ ਵਿਸ਼ਵਾਸ ਹੀ ਨਹੀਂ ਰਹਿ ਗਿਆ ਰਿਸ਼ਤਿਆਂ।
ਹਾਂਜੀ।
ਕੁੜੀਆਂ ਨੂੰ ਵੀ ਸਮਝੌਤੇ ਕਰਨੇ ਚਾਹੀਦੇ, ਝੁਕਣਾ ਚਾਹੀਦਾ, ਮੁੰਡਿਆਂ ਨੂੰ ਵੀ ਐਡਜਸਟ ਕਰਨਾ ਚਾਹੀਦਾ। ਤਾਲੀ ਦੋਨੋਂ ਹੱਥਾਂ ਨਾਲ ਵੱਜਦੀ। ਬਹੁਤ ਕੁੜੀਆਂ ਜਿਹੜੀਆਂ ਮੇਰੇ ਕੋਲ ਆਉਂਦੀਆਂ, ਮੇਰੀਆਂ ਕਲਾਇੰਟਸ ਹੈ, ਬੜੀਆਂ ਬੜੀਆਂ ਉਮਰਾਂ ਹੋ ਗਈਆਂ, ਉਹਨਾਂ ਦੇ ਵਿਆਹ ਨਹੀਂ ਹੋਏ ਹੈ, ਤੇ ਮੈਂ ਆਲਵੇਜ਼ ਕਹਿੰਦੀ ਹੁੰਦੀ ਹਾਂ, ਉਹ ਕਹਿੰਦੇ ਕਿ ਦੀਦੀ ਅਸੀਂ ਡਿਪਰੈਸ਼ਨ 'ਚ ਜਾ ਰਹੇ। ਮੇਰੀ ਜ਼ਿੰਦਗੀ 'ਚ ਇੱਕ ਇੱਕ ਮੇਰਾ ਸਾਹ ਸ਼ੁਕਰਾਨੇ ਨਾਲ ਹੁੰਦਾ ਕਿ thank you Baba ji, ਤੁਸੀਂ ਮੈਨੂੰ ਇੰਨਾ ਕੁਛ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਸਾਡੇ ਇਸ ਪੋਡਕਾਸਟ ਦੇ ਵਿੱਚ ਜੁੜੇ ਨੇ ਸਾਡੇ ਨਾਲ ਗੁਰਲੀਨ ਕੌਰ, ਜੋ ਕਿ ਹਸ਼ਰ ਮੂਵੀ ਦੇ ਵਿੱਚ ਜਿਨ੍ਹਾਂ ਨੇ ਆਪਣਾ ਰੋਲ ਅਦਾ ਕੀਤਾ। ਹੁਣ ਹਸ਼ਰ 2 ਵੀ ਜੋ ਹੈ ਆਏਗੀ ਤੁਹਾਡੇ ਸਾਹਮਣੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਇਸ ਚੈਨਲ ਦੇ ਉੱਤੇ ਇਹਨਾਂ ਨੂੰ ਜੀ ਆਇਆਂ welcome ਆਖਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਗੁੱਡ, ਵਧੀਆ।
ਹਾਂਜੀ ਗੁਰਲੀਨ ਕੌਰ ਜੀ, ਹਸ਼ਰ ਮੂਵੀ ਤੁਹਾਨੂੰ ਕਿਵੇਂ ਮਿਲੀ?
ਹਸ਼ਰ ਫਿਲਮ ਮੈਨੂੰ ਬੜੇ ਸਾਲ ਪਹਿਲਾਂ ਜਿਹੜੇ ਡਾਇਰੈਕਟਰ ਸੀਗੇ ਗੌਰਵ ਤਰੇਨ ਜੀ, ਉਹਨਾਂ ਦਾ ਮੈਨੂੰ ਇੱਕ ਦਿਨ ਬੰਬੇ ਫੋਨ ਆਉਂਦਾ ਕਿ ਗੁਰਲੀਨ ਅਸੀਂ ਫਿਲਮ ਸ਼ੁਰੂ ਕਰਨ ਜਾ ਰਹੇ ਹਾਂ ਤੇ ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਉਹਦੀ ਸਟੋਰੀ ਸੁਣ ਲਓ।
ਜੀ।
ਤੇ ਮੈਂ ਚੰਡੀਗੜ੍ਹ ਆਈ, ਮੈਂ ਕਹਾਣੀ ਸੁਣੀ, ਉਹਨਾਂ ਨੇ ਮੈਨੂੰ ਦੋਨੋਂ ਰੋਲ ਸੁਣਾਏ ਤੇ ਉਹ ਕਹਿੰਦੇ ਵੀ ਤੂੰ ਕੋਈ ਵੀ ਰੋਲ ਜਿੱਥੇ ਉਂਗਲ ਰੱਖੇਗੀ ਤੂੰ ਰੋਲ ਕਰ ਸਕਦੀ ਹੈ, ਬਟ ਮੈਂ ਪਰਸਨਲੀ ਚਾਹੁੰਦਾ ਤੂੰ ਸ਼ਗਨ ਵਾਲਾ ਰੋਲ ਕਰ, ਕਿਉਂਕਿ ਇਹ ਰੋਲ ਇਹੋ ਜਿਹਾ ਹੈ ਕਿ ਸਦੀਆਂ ਸਦੀਆਂ ਤੱਕ ਤੈਨੂੰ ਲੋਕ ਯਾਦ ਰੱਖਣਗੇ।
ਜੀ। ਤੁਹਾਨੂੰ ਵਧੀਆ ਲੱਗਿਆ ਕਰਕੇ?
ਬਹੁਤ ਵਧੀਆ ਲੱਗਿਆ।
ਦੂਸਰਾ ਰੋਲ ਕਿਹੜਾ ਸੀ ਵੈਸੇ?
ਜਿਹੜਾ ਪ੍ਰੀਤ ਵਾਲੇ ਜਿਹੜਾ ਕਿਰਦਾਰ ਹੈ ਉਹ ਰੋਲ ਸੀਗਾ, ਤੇ ਮੈਨੂੰ ਲੱਗਿਆ ਕਿ ਇਹ ਚੈਲੰਜਿੰਗ ਹੈ, ਇਸ ਦੇ ਕਾਫੀ ਸ਼ੇਡਸ ਹੈ ਸ਼ਗਨ ਦੇ, ਪਿਆਰ ਹੈ, ਮੁਹੱਬਤ ਹੈ, ਗੁੱਸਾ ਹੈ, ਜ਼ਿੱਦ ਹੈ, ਈਗੋ ਹੈ।
ਓਕੇ। ਓਕੇ। ਜੀ।
ਸੋ ਇੱਕ ਫਿਲਮ ਦੇ ਵਿੱਚ ਜਦ ਤੁਹਾਨੂੰ ਇੰਨੇ ਸ਼ੇਡਸ ਦਿਖਾਉਣ ਨੂੰ ਮਿਲ ਜਾਣ ਤਾਂ ਮੈਨੂੰ ਲੱਗਦਾ ਫਿਰ ਤੁਹਾਡੀ ਇੱਕ ਪਰਫਾਰਮੈਂਸ ਪੂਰੀ ਦੀ ਪੂਰੀ ਆ ਜਾਂਦੀ ਹੈ।
ਗੁਰਲੀਨ ਕੌਰ ਨੇ ਜਦੋਂ ਹਸ਼ਰ ਮੂਵੀ ਦੇ ਵਿੱਚ ਇਹ ਰੋਲ ਅਦਾ ਕੀਤਾ ਤਾਂ ਉਸ ਟਾਈਮ ਘਰਦਿਆਂ ਦੇ ਵੱਲੋਂ ਕਿੰਨੀ ਕੁ ਸਪੋਰਟ ਸੀ?
ਉਦੋਂ ਘਰਦਿਆਂ ਦੀ ਸਪੋਰਟ ਨਹੀਂ ਸੀਗੀ, ਅੱਜ ਜ਼ਰੂਰ ਹੈ, ਬਟ ਉਦੋਂ ਬੜਾ ਸਟਰਗਲ ਕਰਨਾ ਪਿਆ। ਤੁਹਾਨੂੰ ਪਤਾ ਜਦੋਂ ਆਪਣੇ ਘਰਾਂ ਦੇ ਵਿੱਚ, ਸਪੈਸ਼ਲੀ ਸਿੱਖ ਫੈਮਿਲੀ ਦੇ ਵਿੱਚ, ਜਦੋਂ ਕੁੜੀਆਂ ਫਿਲਮ ਲਾਈਨ 'ਚ ਜਾਣ ਨੂੰ ਕਹਿੰਦੀਆਂ ਤੇ ਇਹ ਕਹਿੰਦੇ ਵੀ ਤੂੰ ਕਿਹੜੇ ਕੰਮਾਂ ਨੂੰ ਚੱਲੀ ਹੈ, ਕੱਲ੍ਹ ਨੂੰ ਤੇਰਾ ਵਿਆਹ ਨਹੀਂ ਹੋਣਾ, ਕਿਸ ਨੇ ਤੇਰੇ ਨਾਲ ਵਿਆਹ ਨਹੀਂ ਕਰਨਾ ਤੇ ਅਸੀਂ ਤੈਨੂੰ ਬੇਦਖਲ ਕਰ ਦੇਣਾ।
ਜੀ। ਬਿਲਕੁਲ।
ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਬਟ ਉਹ ਬਾਬਾ ਜੀ ਨੇ ਮੇਰੀ ਬਾਂਹ ਫੜ ਕੇ ਰੱਖੀ, ਸੋ ਉਹਨਾਂ ਦੇ ਸਹਾਰੇ ਉਹਨਾਂ ਦਾ ਹੱਥ ਫੜ ਕੇ ਮੈਂ ਤੁਰਦੀ ਗਈ।
ਜੀ। ਤੁਸੀਂ ਵਿਆਹ ਦੀ ਗੱਲ ਕੀਤੀ, ਘਰਦਿਆਂ ਨੇ ਮਜਬੂਰ ਨਹੀਂ ਕੀਤਾ ਕਦੇ ਵਿਆਹ ਨੂੰ?
ਆਲਵੇਜ਼, ਹੁਣ ਵੀ ਕਰਦੇ, ਆਲਵੇਜ਼ ਕਰਦੇ ਆ।
ਵਿਆਹ ਕਰੋ, ਚੰਗਾ ਮੁੰਡਾ ਦੇਖ ਲਾ, ਬਾਹਰ ਨਿਕਲ ਜਾ, ਅਮਰੀਕਾ ਚਲ ਜਾ, ਇੱਧਰ ਚਲ ਜਾ, ਉੱਧਰ ਚਲ ਜਾ।
ਜੀ
ਸੋ ਇਹ ਤਾਂ ਚੀਜ਼ਾਂ ਕਹਿੰਦੇ ਨਾ, ਵਿਆਹ ਤੇ ਉਦੋਂ ਹੀ ਹੋਣਾ ਜਦੋਂ ਤੁਹਾਡੇ ਸੰਜੋਗ ਖੁੱਲ੍ਹਣੇ ਹੈ। ਸੋ ਜਦੋਂ ਸੰਜੋਗ ਖੁੱਲ੍ਹਣੇ ਤੇ ਰਾਤੋਂ ਰਾਤ ਪਤਾ ਵੀ ਨਹੀਂ ਚੱਲਣਾ, ਅਗਲੇ ਦਿਨ ਚੁੰਨੀ ਚੜਾ ਕੇ ਵੀ ਲੈ ਜਾਣਾ ਉਹਨਾਂ ਨੇ।
ਜੀ ਬਿਲਕੁਲ। ਜੀ।
ਕਈ ਵਾਰੀ ਅਸੀਂ ਬਹੁਤ ਕੁੜੀਆਂ ਜਿਹੜੀਆਂ ਮੇਰੇ ਕੋਲ ਆਉਂਦੀਆਂ, ਮੇਰੀਆਂ ਕਲਾਇੰਟਸ ਹੈ, ਬੜੀਆਂ ਬੜੀਆਂ ਉਮਰਾਂ ਹੋ ਗਈਆਂ, ਉਹਨਾਂ ਦੇ ਵਿਆਹ ਨਹੀਂ ਹੋਏ, ਤੇ ਮੈਂ ਆਲਵੇਜ਼ ਕਹਿੰਦੀ ਹੁੰਦੀ ਹਾਂ, ਉਹ ਕਹਿੰਦੇ ਕਿ ਦੀਦੀ ਅਸੀਂ ਡਿਪਰੈਸ਼ਨ 'ਚ ਜਾ ਰਹੇ ਹਾਂ। ਸੋ ਮੈਂ ਕਹਿੰਦੀ ਹਾਂ ਕਿ ਨਹੀਂ, ਡਿਪਰੈਸ਼ਨ 'ਚ ਕਿਉਂ ਜਾਣਾ? ਕਈ ਵਾਰੀ ਕੁੜੀਆਂ ਦੇ ਵਿਆਹ ਨਹੀਂ ਵੀ ਹੁੰਦੇ। ਕਿ ਵਿਆਹ ਜ਼ਰੂਰੀ ਹੈ?
ਬਿਲਕੁਲ।
ਹਰ ਕੁੜੀ ਲਈ ਵਿਆਹ ਜ਼ਰੂਰੀ ਹੈ, I understand ਜ਼ਰੂਰੀ ਹੈ, ਬਟ ਸਮ ਟਾਈਮ ਸਾਨੂੰ ਸਾਹਮਣੇ ਰਿਸ਼ਤਾ ਹੀ ਨਹੀਂ ਵਧੀਆ ਮਿਲਦਾ ਪਿਆ।
ਜੀ ਬਿਲਕੁਲ।
ਕੱਲ੍ਹ ਨੂੰ ਵਿਆਹ ਕਰਕੇ ਡਿਵੋਰਸੀ ਦਾ ਸਟੈਂਪ ਲਗਾਉਣਾ ਆਪਣੇ ਉੱਤੇ ਵੀ ਹੁਣ ਘਰੇ ਬਹਿ ਗਈ ਹੈ ਜਾਂ ਤਲਾਕ ਦੇ ਦਿੱਤਾ, ਉਹਦੇ ਨਾਲੋਂ ਚੰਗਾ ਵੀ ਤੁਸੀਂ ਕੁਆਰੇ ਰਹੋ, ਪੜ੍ਹ ਲਿਖ ਕੇ ਕੁਝ ਬਣ ਜਾਓ।
ਜੀ ਬਿਲਕੁਲ।
ਸੋ ਅੱਜ ਕੱਲ੍ਹ ਕੁੜੀਆਂ ਵਿਆਹ ਤੋਂ ਜ਼ਿਆਦਾ ਆਪਣੇ ਕਰੀਅਰ ਨੂੰ ਇੰਪੋਰਟੈਂਸ ਦੇ ਰਹੀਆਂ, ਕੁਝ ਕਰਨਾ ਚਾਹੁੰਦੀਆਂ, ਚਾਰ ਪੈਸੇ ਕਮਾਉਣਾ ਚਾਹੁੰਦੀਆਂ ਵਿਆਹ ਤੋਂ ਬਾਅਦ, ਔਰ ਕਰਨਾ ਵੀ ਚਾਹੀਦਾ।
ਜੀ
ਹਰ ਕੁੜੀ ਨੂੰ ਵਿਆਹ ਤੋਂ ਪਹਿਲਾਂ ਆਪਣੇ ਤੇ ਇੰਡੀਪੈਂਡੈਂਟ ਹੋਣਾ ਚਾਹੀਦਾ, ਚਾਰ ਪੈਸੇ ਕਮਾਓ। ਮੈਂ ਤੇ ਹਰ ਕੁੜੀ ਨੂੰ ਇਹੀ ਕਹਾਂਗੀ ਕਿ ਇੰਨਾ ਕੁ ਕਮਾ ਲਓ ਕਿ ਆਪਣਾ ਵਿਆਹ ਆਪ ਕਰੋ, ਮਾਂ ਪਿਓ ਦਾ 1 ਰੁਪਿਆ ਵੀ ਨਾ ਲਓ, ਹੈਨਾ?
ਬਿਲਕੁਲ, ਬਹੁਤ ਵਧੀਆ। ਹਾਂਜੀ।
ਕਰਨਾ ਚਾਹੀਦਾ ਯਾਰ, ਕਿਉਂ ਸਾਡੇ ਮਾਂ ਪਿਓ ਨੇ ਸਾਨੂੰ ਜਨਮ ਦਿੱਤਾ, ਸਾਨੂੰ ਪਾਲ ਪੋਸ ਕੇ ਵੱਡਾ ਕੀਤਾ, ਸਾਨੂੰ ਇੰਨੀ ਅੱਛੀ ਐਜੂਕੇਸ਼ਨ ਦਿੱਤੀ, ਹੁਣ ਵਿਆਹ ਤੇ ਵੀ ਮਾਂ ਪਿਓ ਪੈਸਾ ਲਾਉਣ ਤੇ ਫਿਰ ਸਾਡੇ ਕਮਾਉਣ ਦਾ, ਪੜ੍ਹੇ ਲਿਖੇ ਦਾ ਕੀ ਫਾਇਦਾ?
ਜੀ। ਹੁਣ ਤੁਹਾਨੂੰ ਲੋਕ ਕਿਹੜੇ ਨਾਮ ਨਾਲ ਜਾਣਦੇ, ਸ਼ਗੁਨ ਜਾਂ ਗੁਰਲੀਨ?
ਬੰਬੇ ਵਾਲੀ ਸਾਈਡ Gurleen Chopra, ਪੰਜਾਬ ਵਾਲੀ ਸਾਈਡ ਸ਼ਗਨ ਤੋਂ।
ਠੀਕ ਹੈ, ਕਿਹੜਾ ਜ਼ਿਆਦਾ ਕਿਹੜਾ ਵਧੀਆ ਲੱਗਦਾ?
ਦੋਨੋਂ ਵਧੀਆ ਲੱਗਦੇ ਆ। ਸ਼ਗਨ 'ਚ ਥੋੜਾ ਆਪਣਾਪਨ ਲੱਗਦਾ ਹੈ, ਗੁਰਲੀਨ 'ਚ ਥੋੜਾ ਪ੍ਰੋਫੈਸ਼ਨਲ ਲੱਗਦਾ।
ਜਦੋਂ ਤੁਸੀਂ ਮਤਲਬ ਮੂਵੀ ਦੇ ਵਿੱਚ ਆਪਣਾ ਰੋਲ ਕਰਦੇ ਹੋ ਤਾਂ ਪੇਰੈਂਟਸ ਉਦੋਂ ਕੀ ਕੁਝ ਤੁਹਾਨੂੰ ਕਹਿੰਦੇ ਆ?
ਹੁਣ ਕੁਛ ਨਹੀਂ ਕਹਿੰਦੇ, ਹੁਣ ਉਹਨਾਂ ਨੂੰ ਪਤਾ ਚੱਲ ਗਿਆ ਕਿ ਫਿਲਮ ਲਾਈਨ ਹੈ, ਇੱਕ ਐਕਟਿੰਗ ਹੈ, ਇੱਕ ਐਕਟਿੰਗ ਹੁੰਦੀ ਹੈ ਕੈਮਰੇ ਦੇ ਮੂਹਰੇ।
ਹੂੰ
ਹੁਣ ਜਿਵੇਂ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਇਹ ਤੁਹਾਡਾ ਇੱਕ ਰੋਲ ਹੈ।
ਹੂੰ ਬਿਲਕੁਲ।
ਘਰੇ ਤੁਸੀਂ ਉਹਨਾਂ ਦੀ ਧੀ ਹੋ, ਬਟ ਇੱਥੇ ਤੁਸੀਂ ਇੱਕ ਹੋਸਟ ਹੋ, this is your job. So ਜਦੋਂ ਅਸੀਂ ਆਪਣੇ ਕੰਮ ਨੂੰ ਆਪਣੀ ਇਬਾਦਤ ਵਾਂਗੂ ਲੈਂਦੇ ਹਾਂ, ਪਾਠ ਵਾਂਗੂ ਲੈਂਦੇ ਹਾਂ, ਸੋ ਉਦੋਂ ਤੁਹਾਨੂੰ ਸਭ ਕੁਝ ਵਧੀਆ ਲੱਗਦਾ ਹੈ ਐਂਡ ਤੁਹਾਡੀ ਫੈਮਿਲੀ, ਤੁਹਾਡੇ ਪੇਰੈਂਟਸ, ਤੁਹਾਡੇ ਇਨ-ਲਾਜ਼, ਤੁਹਾਡਾ ਪਾਰਟਨਰ ਸਾਰੇ ਅੰਡਰਸਟੈਂਡ ਕਰਦੇ ਵੀ ਇੱਕ ਕੰਮ ਹੈ ਯਾਰ ਇਹਨਾਂ ਦਾ।
okay. ਬਿਲਕੁਲ। ਪਰ ਜਦੋਂ ਸਟਾਰਟ ਕੀਤਾ ਉਦੋਂ
ਉਦੋਂ ਤੇ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਮੈਂ ਤੁਹਾਨੂੰ ਦੱਸਿਆ ਨਾ ਕਿ ਉਹਨਾਂ ਨੇ ਕਿਹਾ ਕਿ ਨਹੀਂ, ਬੇਦਖਲ ਕਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ, ਮੁੜ ਕੇ ਸਾਡੇ ਕੋਲ ਨਾ ਆਈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਆਵਾਂਗੀ, ਬਟ ਕਰਨੀ ਹੈ ਤੇ ਫਿਲਮ।
ਇੰਨਾ ਵੱਡਾ ਫੈਸਲਾ ਲੈਣਾ ਔਖਾ ਥੋੜਾ, ਕਿਵੇਂ ਲੈ ਲਿਆ ਇੰਨਾ ਵੱਡਾ ਫੈਸਲਾ?
ਪਤਾ ਨਹੀਂ, ਬਟ ਮੈਂ ਆਲਵੇਜ਼ ਬੜੀ ਸਟਰੋਂਗ ਸੀਗੀ ਕਿ ਫਿਲਮਾਂ ਹੀ ਕਰਨੀ ਹੈ, ਬੰਬੇ ਹੀ ਜਾਣਾ ਹੈ, ਉੱਥੇ ਹੀ ਰਹਿਣਾ ਹੈ, ਉੱਥੇ ਹੀ ਸਾਰੇ ਕੰਮ ਕਰਨੇ ਹੈ, ਜੋ ਮੈਨੂੰ ਕਿਰਦਾਰ ਮਿਲਣਗੇ ਫਿਲਮਾਂ ਦੇ ਵਿੱਚ ਮੈਂ ਕਰਨੇ।
ਹੂੰ।
ਪਤਾ ਨਹੀਂ, ਇੱਕ ਜਨੂੰਨ ਸੀਗਾ ਮੈਨੂੰ।
ਸਕੂਲ ਟਾਈਮ ਸੀ ਇਹ ਜਨੂਨ?
ਸਕੂਲ ਟਾਈਮ, ਬਚਪਨ ਤੋਂ, ਜਦੋਂ ਦਾ ਹੋਸ਼ ਸਾਂ।
ਸਕੂਲ ਟਾਈਮ ਵੀ ਕੁਝ ਕਰਦੇ ਸੀ, ਜਿਵੇਂ ਸਕੂਲ ਦੇ ਵਿੱਚ ਫੰਕਸ਼ਨ ਵਗੈਰਾ ਹੁੰਦੇ ਨੇ?
ਹਾਂ, ਮੈਂ ਮਿਸ ਚੰਡੀਗੜ੍ਹ ਰਹੀ ਹਾਂ, ਮਿਸ ਪੰਜਾਬ ਰਹੀ ਹਾਂ, ਮਿਸ ਨਾਰਥ ਇੰਡੀਆ ਰਹੀ ਹਾਂ।
ਓਕੇ।
ਸਕੂਲ ਦੇ ਵਿੱਚ ਮੈਂ ਮੋਨੀਟਰ ਹੁੰਦੀ ਸੀਗੀ, ਸਾਰੀ ਐਕਟੀਵਿਟੀਜ਼ 'ਚ ਮੈਂ ਫਸਟ ਆਉਂਦੀ ਸੀ। ਬੜੇ ਮੇਰੇ ਕੋਲ ਪ੍ਰਾਈਜ਼ਸ, ਅਵਾਰਡਸ, ਮੇਰੇ ਕੋਲ ਸ਼ੀਲਡਸ ਪਈਆਂ ਹੋਈਆਂ, ਕਰਾਊਨਸ ਪਏ ਹੋਏ ਹੈ।
ਜੀ।
ਸੋ ਸ਼ੁਰੂ ਤੋਂ ਹੀ।
ਤੇ ਸ਼ਗੁਨ, ਜਿਵੇਂ ਕਹਿ ਗੁਰਲੀਨ, ਜਿਵੇਂ ਮਤਲਬ ਕਿ ਤੁਸੀਂ ਅੱਜ ਵੀ ਉਨੇ ਸੋਹਣੇ ਹੋ ਤੇ ਜਦੋਂ ਪਹਿਲਾਂ ਸਕੂਲ ਟਾਈਮ ਇੰਨੇ ਸੋਹਣੇ ਸੀ, ਗਲੋ ਫੇਸ ਤੇ।
ਉਦੋਂ ਬਹੁਤ ਜ਼ਿਆਦਾ ਸੀਗਾ, ਉਦੋਂ ਬਹੁਤ ਜ਼ਿਆਦਾ ਸੀਗਾ, ਉਦੋਂ ਟੈਨਸ਼ਨਾਂ ਨਹੀਂ ਸੀਗੀਆਂ।
ਹੂੰ।
ਹੁਣ ਥੋੜ੍ਹਾ ਥੋੜ੍ਹਾ ਟੈਨਸ਼ਨਾਂ ਨੇ, ਜ਼ਿੰਮੇਦਾਰੀਆਂ ਨੇ ਗਲੋ ਘਟਾ ਦਿੱਤਾ, ਬਟ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਜਲਦੀ ਸੌਣ ਦੀ, ਜਲਦੀ ਉੱਠਣ ਦੀ, ਵਧੀਆ ਡਾਈਟ ਖਾਣ ਦੀ, ਪੋਜ਼ੀਟਿਵ ਰਹਿਣ ਦੀ ਔਰ ਨੈਗੇਟਿਵ ਲੋਕਾਂ ਨੂੰ ਆਪਣੇ ਤੋਂ ਦੂਰ ਰੱਖਣ ਦੀ, ਵੀ ਜਿਹੜਾ ਮੈਨੂੰ ਕੋਈ ਸਟ੍ਰੈਸ ਦਿੰਦਾ, ਮੈਨੂੰ ਡਿਪਰੈਸ਼ਨ ਦਿੰਦਾ, ਤੇ ਮੈਨੂੰ ਹੁੰਦਾ ਕਿ ਮੈਂ ਦੂਰ ਹੀ ਰਹਾਂ।
ਬਿਲਕੁਲ। ਹੂੰ। ਜਦੋਂ ਕਦੇ ਮਤਲਬ ਕਿ ਤੁਸੀਂ ਰੋਲ ਅਦਾ ਕਰ ਰਹੇ ਹੋ ਫਿਲਮ ਦੇ ਵਿੱਚ ਜਾਂ ਹਨਾ ਐਵੇਂ ਹੁੰਦਾ ਕਿ ਕਦੇ ਕੁਝ ਟੈਨਸ਼ਨਾਂ ਹੁੰਦੀਆਂ ਵਾ, ਤੁਹਾਡੇ ਪੇਰੈਂਟਸ ਤੁਹਾਨੂੰ ਮਨਾ ਕਰਦੇ ਆ, ਤੁਸੀਂ ਹੁਣੇ ਦੱਸਿਆ ਹਨਾ, ਉਹਨਾਂ ਨੂੰ ਕਿਵੇਂ ਮੈਨੇਜ ਕੀਤਾ ਫਿਰ?
ਹੁੰਦੀ ਹੈ। ਹੁਣ ਜਿਵੇਂ ਮੈਂ ਕੱਲ੍ਹ ਹੀ ਇੱਕ ਮੂਵੀ ਦਾ ਸ਼ੂਟ ਕਰ ਰਹੀ ਸੀਗੀ ਰਾਤ, ਪੰਜਾਬੀ ਫਿਲਮ ਹੈ, ਬਹੁਤ ਵੱਡੀ ਫਿਲਮ ਹੈ, ਤੇ ਮੈਨੂੰ ਪਰਸੋਂ ਹੀ ਮਿਲੀ ਉਹ ਮੂਵੀ, ਤੇ ਮੈਂ ਸ਼ੂਟ ਕਰ ਰਹੀ ਸੀ ਤੇ ਮੈਨੂੰ ਕੋਈ ਘਰੇ ਕੋਈ ਟੈਨਸ਼ਨ ਹੋ ਗਈ ਤੇ ਮੇਰੀ ਬ੍ਰਦਰ ਨਾਲ ਗੱਲ ਹੋ ਰਹੀ ਸੀ ਤੇ ਉਹਨੇ ਕਿਹਾ ਕਿ ਇੱਦਾਂ ਦਾ ਪ੍ਰੋਬਲਮ ਹੈ।
ਜੀ
ਤੇ ਜਦੋਂ ਮੈਂ ਕੈਮਰੇ ਤੋਂ ਪਿੱਛੇ ਹੁੰਦੀ ਹਾਂ ਤੇ ਮੈਂ ਠੀਕ ਹੈ ਗੱਲ ਕਰ ਰਹੀ ਸੀ ਫੋਨ ਤੇ, ਹੁਣ ਟੈਨਸ਼ਨ ਨਹੀਂ, ਬਟ ਜਿੱਦਾਂ ਹੀ ਮੈਂ ਕੈਮਰੇ ਦੇ ਮੂਹਰੇ ਚੱਲ ਜਾਂਦੀ ਹਾਂ, ਮੈਂ ਇੱਕ ਡਿਫਰੈਂਟ ਇਨਸਾਨ ਬਣ ਜਾਂਦੀ ਹਾਂ।
ਬਿਲਕੁਲ, ਬਹੁਤ ਵਧੀਆ। ਰੱਬ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ?
ਸਭ ਕੁਝ ਹੀ ਰੱਬ ਨੇ ਦਿੱਤਾ ਮੈਨੂੰ। ਅੱਜ ਜਿਹੜਾ ਮੈਂ ਇੱਥੇ ਬੈਠੀ ਹਾਂ, ਤੁਹਾਡੇ ਨਾਲ ਪੋਡਕਾਸਟ ਕਰ ਰਹੀ ਹਾਂ, ਇਹ ਵੀ ਰੱਬ ਨੇ ਦਿੱਤਾ ਹੈ। ਮੇਰੀ ਜ਼ਿੰਦਗੀ 'ਚ ਇੱਕ ਇੱਕ ਮੇਰਾ ਸਾਹ ਸ਼ੁਕਰਾਨੇ ਨਾਲ ਹੁੰਦਾ ਹੈ ਕਿ thank you Baba ji, ਤੁਸੀਂ ਮੈਨੂੰ ਇੰਨਾ ਕੁਝ ਦਿੱਤਾ ਜੋ ਮੈਂ ਡਿਜ਼ਰਵ ਵੀ ਨਹੀਂ ਸੀ ਕਰਦੀ, ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ, ਤੂੰ ਮੈਨੂੰ ਉਹ ਵੀ ਦੇ ਦਿੱਤਾ। ਸਟਿਲ ਤੂੰ ਮੈਨੂੰ ਦਿੰਦਾ ਪਿਆ, ਆਉਣ ਵਾਲੇ ਟਾਈਮ 'ਚ ਤਾਂ ਬਹੁਤ ਹੀ ਦੇਣਾ। ਸੋ ਸਭ ਕੁਝ ਹੀ ਅੰਮ੍ਰਿਤ ਵੇਲਾ, ਬਾਬਾ ਜੀ ਦੇ ਪਾਠ।
ਹਸ਼ਰ ਮੂਵੀ ਤੋਂ ਬਾਅਦ ਕੋਈ ਹੋਰ ਮੂਵੀ ਕਰਨ ਦਾ ਪਲਾਨ ਕਿਉਂ ਨਹੀਂ ਬਣਿਆ?
ਬਹੁਤ ਕੀਤੀਆਂ, ਸਿਰ ਫਿਰੇ ਆਈ, ਅੱਜ ਦੇ ਰਾਂਝੇ ਆਈ, ਆਗੇ ਮੁੰਡੇ ਯੂਕੇ ਦੇ, ਹੁਣ ਗੁਰਮੁਖ ਆਈ ਸੀਗੀ, ਕਿਰਪਾਨ ਆਈ ਸੀਗੀ। ਸੋ ਬਟ ਉੱਥੇ ਲੋਕਾਂ ਨੇ ਇੰਨਾ ਰਜਿਸਟਰ ਨਹੀਂ ਕੀਤਾ ਜਿੰਨਾ ਹਸ਼ਰ 'ਚ ਕਰ ਲਿਆ।
ਹੁਣ ਪੇਰੈਂਟਸ ਤਾਂ ਬਹੁਤ ਖੁਸ਼ ਹੋਣਗੇ ਨਾ
ਬਹੁਤ ਖੁਸ਼ ਹਾਂ।
ਜਦੋਂ ਤੁਸੀਂ ਜਾਂਦੇ ਹੋ, ਮਤਲਬ ਵਧੀਆ ਵਾਈਬਸ ਹੁੰਦੀਆਂ ਉਹਨਾਂ ਵੱਲੋਂ।
ਬਿਲਕੁਲ, ਜਦੋਂ ਕੋਈ ਵੀ ਇਨਸਾਨ ਕਿਸੇ ਰਾਹ ਤੇ ਤੁਰਦਾ ਹੈ ਤੇ ਉਦੋਂ ਉਹਦੇ ਮਾਂ ਪਿਓ ਨੂੰ ਥੋੜ੍ਹਾ ਜਿਹਾ ਡਰ ਲੱਗਦਾ ਕਿ ਯਾਰ ਪਤਾ ਨਹੀਂ ਸਾਡਾ ਬੱਚਾ ਇਕੱਲਾ ਹੈ, ਕਾਮਯਾਬ ਹੋਏਗਾ ਨਹੀਂ ਹੋਏਗਾ, ਸਪੈਸ਼ਲੀ ਕੁੜੀ ਹੋਵੇ।
ਬਿਲਕੁਲ।
ਤੇ ਉਹੀ ਬੱਚਾ ਜਦੋਂ ਕਾਮਯਾਬ ਹੋ ਜਾਂਦਾ ਹੈ, ਉਹਨੂੰ ਲੋਕ ਜਾਣਨਾ ਸ਼ੁਰੂ ਕਰ ਦਿੰਦੇ ਹੈ, ਉਹਦੇ ਕੋਲ ਸਭ ਕੁਝ ਆਉਣਾ ਸ਼ੁਰੂ ਹੋ ਜਾਂਦਾ, ਤੇ ਫਿਰ ਮਾਂ ਪਿਓ ਨੂੰ ਪ੍ਰਾਊਡ ਤੇ ਹੁੰਦਾ ਹੀ ਹੈ ਨਾ ਕਿ ਸਾਡੀ ਧੀ ਹੈ।
ਹੂੰ ਹਾਂ ਗੁਰਲੀਨ, ਜਿਵੇਂ ਫਿਲਮ ਇੰਡਸਟਰੀ ਦੇ ਵਿੱਚ ਨਾ ਪੇਰੈਂਟਸ ਇਸ ਚੀਜ਼ ਨੂੰ ਅਲਾਓ ਨਹੀਂ ਕਰਦੇ, ਕੁੜੀਆਂ ਦੇ ਵਾਸਤੇ ਕੀ ਦਿੱਕਤ ਆਉਂਦੀਆਂ ਨੇ, ਜਿਵੇਂ ਕੁੜੀਆਂ ਮੂਵੀਜ਼ ਕਰਦੀਆਂ ਨੇ ਜਾਂ ਫਿਰ ਹੋਰ ਵੀ ਹਨਾ ਐਕਟਿੰਗ, ਜਿੰਨੀ ਵੀ ਐਕਟਿੰਗ ਆ ਕੁੜੀਆਂ ਦੀ, ਉਹਨਾਂ ਨੂੰ ਕਿਹੜੀ ਪ੍ਰੋਬਲਮਸ ਕ੍ਰੀਏਟ ਕਰਨੀਆਂ ਪੈਂਦੀਆਂ?
ਵੈਸੇ ਤਾਂ ਮੈਨੂੰ ਲੱਗਦਾ ਕਿ ਸਾਡੇ ਸਮਾਜ ਵਿੱਚ ਆਪਾਂ ਜਦੋਂ ਵੀ ਕੁੜੀ ਕੋਈ ਜੌਬ ਕਰਦੀ, ਕੁਝ ਵੀ ਕਰਦੀ, ਅਸੀਂ ਡਰ ਜਾਂਦੇ ਹਾਂ, ਹੁਣ ਘਰ ਤੋਂ ਬਾਹਰ ਜਾਏਗੀ, ਟਾਈਮਿੰਗ ਅਲੱਗ ਹੋਣਗੇ।
ਬਿਲਕੁਲ।
ਮੰਨ ਲਓ ਹੁਣ ਕੋਈ ਵੀ ਹੈ, ਤੁਹਾਡੇ ਵੀ ਕਦੇ ਟਾਈਮਿੰਗ ਉੱਪਰ ਥੱਲੇ ਹੋ ਜਾਂਦੇ ਹੋਣਗੇ ਤੇ ਘਰ ਦੇ ਪਰੇਸ਼ਾਨ ਹੋ ਜਾਂਦੇ ਆ, ਯਾਰ ਕੁੜੀ ਹੁਣ ਇਹ ਕੰਮ ਕਰਦੀ ਪਈ ਹੈ, ਰਾਤਾਂ ਰਾਤਾਂ ਨੂੰ ਆਏਗੀ, ਇਹ ਕਰੇਗੀ, ਉਹ ਕਰੇਗੀ।
ਹਾਂਜੀ ਬਿਲਕੁਲ।
ਸੋ ਹਰ ਫੀਲਡ ਦੇ ਵਿੱਚ ਅਸੀਂ ਫੀਮੇਲ ਨੂੰ ਲੈ ਕੇ ਥੋੜ੍ਹਾ ਜਿਹਾ ਇਨਸਿਕਿਉਰ ਆ, ਬਟ ਜੇ ਉਹ ਫੀਮੇਲ ਸਹੀ, ਉਹ ਪੋਜ਼ਿਟਿਵ ਹੈ ਤੇ ਉਹਨੂੰ ਪਤਾ ਹੈ ਆਪਣੀਆਂ ਬਾਉਂਡਰੀਜ਼ ਕਿ ਇਹ ਮੇਰੀਆਂ ਬਾਉਂਡਰੀਜ਼ ਹੈ, ਮੈਂ ਇਹਨੂੰ ਕ੍ਰਾਸ ਨਹੀਂ ਕਰਨਾ।
ਬਿਲਕੁਲ। ਬਿਲਕੁਲ।
ਜੇ ਕੁੜੀ ਨਹੀਂ ਚਾਹੁੰਦੀ ਤੇ ਕੋਈ ਤੁਹਾਡੀ ਰਾਹ ਵੱਲ ਨਹੀਂ ਤੱਕ ਸਕਦਾ।
ਜੀ।
ਜੇ ਕੁੜੀ ਆਪ ਹੀ ਕਵੇ ਤੇ ਫਿਰ ਤੇ ਕੋਈ ਉਹਨੂੰ ਛੱਡਦਾ ਹੀ ਨਹੀਂ।
ਬਿਲਕੁਲ।
ਸੋ ਮੈਨੂੰ ਲੱਗਦਾ ਫਿਲਮ ਲਾਈਨ ਹੋਵੇ, ਉੱਥੇ ਥੋੜ੍ਹਾ ਜਿਹਾ ਤਾਂ ਹੋ ਜਾਂਦਾ ਕਿਉਂਕਿ ਸਟਾਰਡਮ, ਓਪਨ ਲਾਈਫ ਹੈ, film line.
ਹੂੰ ਹੂੰ
Otherwise ਹਰ ਜੌਬ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਹੁੰਦਾ ਹੀ ਹੈ, ਚਾਹੇ ਟੀਚਿੰਗ ਡਿਪਾਰਟਮੈਂਟ ਲਾ ਲਓ ਤੁਸੀਂ, ਡਾਕਟਰਸ ਦੇ ਨਾਲ ਲਾ ਲਓ, ਹਰ ਡਿਪਾਰਟਮੈਂਟ ਦੇ ਵਿੱਚ you are not safe also and you are safe also.
ਹੂੰ
ਇਹ ਸਭ ਕੁਝ ਡਿਪੈਂਡ ਕਰਦਾ ਕੁੜੀ ਦੇ ਉੱਤੇ।
ਗੁਰਲੀਨ, ਜਿਵੇਂ ਮਤਲਬ ਕਿ ਤੁਸੀਂ ਮੂਵੀ ਕਰਦੇ ਹੋ, ਕਦੇ ਜਿੰਨੀਆਂ ਵੀ ਹੁਣ ਤੱਕ ਮੂਵੀਜ਼ ਕੀਤੀਆਂ ਤੁਸੀਂ, ਉਹਦੇ ਵਿੱਚ ਐਵੇਂ ਹੋਇਆ ਕਿ ਤੁਹਾਨੂੰ ਕੋਈ ਐਵੇਂ ਦਾ ਰੋਲ ਮਿਲਿਆ ਹੋਏ ਜਿਹਦੇ ਤੋਂ ਤੁਸੀਂ ਨਹੀਂ ਕਰਨਾ ਚਾਹੁੰਦੇ?
ਮੈਂ ਉਹ ਰੋਲ ਕਰਦੀ ਨਹੀਂ, ਉਹ ਫਿਲਮ ਹੀ ਨਹੀਂ ਕਰਦੀ ਜਿਹੜਾ ਮੈਨੂੰ ਰੋਲ ਨਾ ਪਸੰਦ ਹੋਵੇ। ਪੈਸੇ ਨਾਲੋਂ ਵੱਧ ਅਹਿਮੀਅਤ ਮੈਂ ਆਪਣੇ ਕਿਰਦਾਰ ਨੂੰ ਦਿੰਦੀ ਹਾਂ, ਆਪਣੇ ਰੋਲ ਨੂੰ ਦਿੰਦੀ ਹਾਂ।
ਬਿਲਕੁਲ।
ਜੇ ਰੋਲ ਵਧੀਆ ਹੋਵੇ, ਮੈਂ ਘੱਟ ਵੱਧ ਪੈਸਿਆਂ 'ਚ ਵੀ ਕਰ ਲੈਂਦੀ ਹਾਂ। ਜੇ ਰੋਲ ਵਧੀਆ ਨਾ ਹੋਵੇ, ਫਿਰ ਪੈਸੇ ਵਾਲੀ ਕੰਮ ਨਹੀਂ ਕਰਦੀ।
ਹੁਣ ਤੱਕ ਜਿੰਨੇ ਰੋਲ ਕੀਤੇ ਉਹਦੇ ਵਿੱਚ ਖੁਸ਼?
ਖੁਸ਼, ਬਿਲਕੁਲ ਖੁਸ਼। ਔਰ ਕਿਉਂਕਿ ਉਹ ਦਿਲ ਤੋਂ ਕੀਤੇ ਨਾ, ਇੱਕ ਤਾਂ ਪਹਿਲੇ ਹੀ ਜਨੂੰਨ ਹੈ ਫਿਲਮਾਂ 'ਚ ਕੰਮ ਕਰਨਾ, ਕੰਮ ਕਰਨਾ, ਐਂਡ ਪੈਸੇ ਲਈ ਕਦੇ ਕੰਮ ਨਹੀਂ ਕੀਤਾ।
ਬਿਲਕੁਲ। ਹੂੰ
ਵੀ ਮੈਨੂੰ ਪੈਸੇ ਨਹੀਂ ਹੈਗੇ ਤੇ ਹੁਣ ਮੈਂ ਇਹ ਰੋਲ ਕਰ ਲਵਾਂ। ਹਾਂ, ਬੰਬੇ ਦੇ ਵਿੱਚ ਜਦੋਂ ਮੈਂ ਸਟਰਗਲ ਕੀਤੀ, ਉਦੋਂ ਜ਼ਰੂਰ ਕੀਤੇ ਮੈਂ ਪੈਸੇ ਲਈ, ਕਿਉਂਕਿ ਸਰਵਾਈਵ ਕਰਨਾ ਹੈ, ਉੱਥੇ ਰੈਂਟ ਦੇਣਾ ਹੈ, 5000, 10,000, ਉਹ ਕੈਟਾਲੌਗਸ ਕਰ ਲਏ ਤੁਸੀਂ, ਐਡਸ ਕਰ ਲਈਆਂ, 20,000, 25,000 ਚ ਕਰ ਲਿਆ।
ਬਿਲਕੁਲ। ਹੂੰ ਹੂੰ
ਬਟ ਫਿਲਮਾਂ ਲਈ ਮੈਨੂੰ ਆਲਵੇਜ਼ ਹੁੰਦਾ ਸੀ ਕਿ ਨਹੀਂ ਯਾਰ, ਵੀ ਜਿਹੜੀ ਫਿਲਮ ਹੈ ਇਹ ਸਦੀਆਂ ਤੱਕ ਲੋਕਾਂ ਨੇ ਦੇਖਣੀ ਹੈ, ਔਰ ਜੇ ਮੈਂ ਉਹਦੇ ਨਾਲ ਦਿਲ ਤੋਂ ਨਹੀਂ ਜੁੜੀ, ਮੈਂ ਕਿਰਦਾਰ ਨਹੀਂ ਨਿਭਾ ਸਕਦੀ।
ਬਿਲਕੁਲ। ਬਿਲਕੁਲ।
ਉਹ ਪੈਸਿਆਂ ਲਈ ਕਿਰਦਾਰ ਨਹੀਂ ਕੀਤਾ ਜਾ ਸਕਦਾ। ਪੈਸਿਆਂ ਲਈ ਛੋਟੇ ਛੋਟੇ ਕੰਮ ਜ਼ਰੂਰ ਤੁਸੀਂ ਕਰ ਸਕਦੇ ਹੋ, ਬਟ ਫਿਲਮ ਇੱਕ ਜ਼ਿੰਮੇਵਾਰੀ ਹੁੰਦੀ।
ਹੂੰ ਤੁਸੀਂ ਕੰਮ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅੱਜ ਕੱਲ੍ਹ ਨਾ ਜਿਵੇਂ ਨਿਊ ਜਨਰੇਸ਼ਨ ਆ, ਉਹ ਇਹ ਸੋਚਦੀ ਕੰਮ ਛੋਟਾ ਯਾਰ ਮੈਂ ਨਹੀਂ ਕਰਨਾ, ਮੇਰੀ ਬੇਇੱਜ਼ਤੀ ਹੋ ਜੂਗੀ ਇੱਦਾਂ। ਤੁਸੀਂ ਕਿਵੇਂ ਵੇਖਦੇ ਹੋ ਨਾ ਇਹਨਾਂ ਚੀਜ਼ਾਂ ਨੂੰ?
ਨਹੀਂ, ਮੇਰੇ ਲਈ ਕੰਮ ਕੰਮ ਹੈ, ਛੋਟਾ ਜਾਂ ਵੱਡਾ, ਮੈਂ ਕੋਈ ਕੰਮ ਨਹੀਂ ਛੱਡਦੀ।
ਹੂੰ
ਅਗਰ ਉਹ ਕੰਮ ਅੱਛਾ, ਵਧੀਆ, ਤੇ ਮੈਂ ਫਟਾਫਟ ਕਰ ਲੈਂਦੀ।
ਹੂੰ
ਮੈਂ ਦੂਜਾ ਖਿਆਲ ਲੈ ਕੇ ਨਹੀਂ ਆਉਂਦੀ ਵੀ ਨਹੀਂ ਕਰਨਾ ਕਰਨਾ।
ਹੂੰ
ਮੈਨੂੰ ਕੰਮ ਨਾਲ ਪਿਆਰ ਹੀ ਬਹੁਤ, ਮੈਂ ਵਿਹਲੀ ਬਹਿ ਨਹੀਂ ਸਕਦੀ।
ਚਾਹੇ ਉਹ ਕੋਈ ਵੀ ਹੋਵੇ ਕੰਮ।
ਹਾਂ, ਜਿੱਦਾਂ ਦਾ ਵੀ ਕੰਮ ਹੋਵੇ, ਵਧੀਆ ਕੰਮ ਹੋਵੇ, ਮੇਰੀ ਰੂਹ ਨੂੰ ਸਕੂਨ ਦੇਵੇ, ਮੈਂ ਵਿਹਲੀ ਨਹੀਂ ਬਹਿਣਾ।
ਹੂੰ ਹੂੰ ਹੂੰ
ਮੈਂ 24 ਘੰਟੇ ਕੈਮਰੇ ਦੇ ਸਾਹਮਣੇ ਰਹਿਣਾ ਚਾਹੁੰਦੀ ਹਾਂ। ਸਿਰਫ ਥੋੜ੍ਹੀ ਦੇਰ ਲਈ ਸੌਣ ਜਾਵਾਂ ਆਪਣੇ ਘਰੇ, ਫਿਰ ਆ ਜਾਵਾਂ, ਕੰਮ ਕਰਾਂ, ਜਾਂ ਜੋ ਵੀ ਕੋਈ ਕੰਮ ਹੈ, ਫਿਲਮਾਂ ਨਹੀਂ ਵੀ ਹੈ ਜਾਂ ਹੋਰ ਵੀ ਕੋਈ ਕੰਮ ਹੈ, ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣਾ ਚਾਹੁੰਦੀ
ਗੁਰਲੀਨ, ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਨਾ ਕਿ ਕੁੜੀਆਂ ਨੂੰ ਬਹੁਤ ਪ੍ਰੋਬਲਮਸ ਆਉਂਦੀਆਂ ਵਾ ਕਿ ਕਦੇ ਆਪਣੀ ਲਵ ਹਨਾ, ਲਵ ਮੈਰਿਜ ਜਿਹਨੂੰ, ਕਿਉਂਕਿ 90% ਤੇ ਮੈਨੂੰ ਐਂ ਲੱਗਦਾ ਸਕਸੈਸ is not ਹਨਾ, ਬਟ ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਹਾਂ। ਮੈਨੂੰ ਲੱਗਦਾ ਕਿ ਲਵ ਮੈਰਿਜ ਹੋਵੇ ਜਾਂ ਅਰੇਂਜ ਮੈਰਿਜ, ਅੱਜ ਕੱਲ੍ਹ ਦੋਨੇ ਕਾਮਯਾਬ ਨਹੀਂ, ਕਿਉਂਕਿ ਵਿਸ਼ਵਾਸ ਹੀ ਨਹੀਂ ਰਹਿ ਗਿਆ ਰਿਸ਼ਤਿਆਂ ਦੇ।
ਹਾਂਜੀ, ਬਿਲਕੁਲ।
ਵਿਸ਼ਵਾਸ ਟੁੱਟਦੇ ਜਾ ਰਹੇ ਹੈ, ਮੁੰਡੇ ਬਾਹਰ ਜਾ ਰਹੇ, ਉੱਧਰੋਂ ਕੁੜੀਆਂ ਬਾਹਰ ਜਾ ਰਹੀਆਂ। ਜੋ ਮੈਂ ਹਾਲਾਤਾਂ ਨੂੰ ਦੇਖ ਰਹੀ ਹਾਂ, ਆਪਸ਼ਨਸ ਬੜੀਆਂ ਆ ਗਈਆਂ, ਤੂੰ ਨਹੀਂ ਤੇ ਹੋਰ ਸਹੀ। ਪਹਿਲਾਂ ਸਾਡੇ ਮਾਂ ਪਿਓ ਵਿਚਾਰਿਆਂ ਕੋਲ ਕੋਈ ਆਪਸ਼ਨ ਹੀ ਨਹੀਂ ਹੁੰਦਾ ਸੀ, ਲੜ ਭੱਗ ਕੇ ਉੱਥੇ ਹੀ ਰਹਿੰਦੇ ਸੀਗੇ।
ਬਿਲਕੁਲ।
ਸੋ ਹੌਲੀ ਹੌਲੀ ਮੈਨੂੰ ਲੱਗਦਾ ਵੀ ਟਾਈਮ ਦੇ ਨਾਲ ਆਪਾਂ ਸਾਰੇ ਚੇਂਜ ਹੋ ਜਾਂਦੇ ਹਾਂ। ਸੋ ਮੁੰਡਿਆਂ ਨੂੰ ਵੀ ਚਾਹੀਦਾ, ਹੁਣ ਅਸੀਂ ਪੜ੍ਹ ਲਿਖ ਕੇ ਇੰਟੈਲੀਜੈਂਟ ਆ, ਇੱਕ ਅੱਛੀ ਪੋਸਟ 'ਤੇ ਕੰਮ ਕਰ ਰਹੇ ਹਾਂ, ਸੋ ਸਾਨੂੰ ਥੋੜ੍ਹਾ ਜਿਹਾ ਐਡਜਸਟ ਕਰਨਾ ਚਾਹੀਦਾ ਇੱਕ ਦੂਜੇ ਦੇ ਨਾਲ।
ਬਿਲਕੁਲ।
ਕੁੜੀਆਂ ਨੂੰ ਵੀ ਸਮਝੌਤੇ ਕਰਨੇ ਚਾਹੀਦੇ, ਝੁਕਣਾ ਚਾਹੀਦਾ, ਮੁੰਡਿਆਂ ਨੂੰ ਵੀ ਐਡਜਸਟ ਕਰਨਾ ਚਾਹੀਦਾ। ਤਾਲੀ ਦੋਨੋਂ ਹੱਥਾਂ ਨਾਲ ਵੱਜਦੀ ਹੈ। ਸੋ ਥੋੜ੍ਹਾ ਥੋੜ੍ਹਾ ਦੋਨੋਂ ਐਡਜਸਟ ਕਰੋ, ਇੱਕ ਵਧੀਆ ਜ਼ਿੰਦਗੀ ਨੂੰ ਜੀਓ ਔਰ ਵਫਾਦਾਰ ਰਹੋ।
ਹੂੰ ਸ਼ਗੁਨ, ਫਿਰ ਦੂਸਰੀਆਂ ਮੂਵੀਜ਼ ਕਦੋਂ ਆ ਰਹੀਆਂ ਨੇ ਤੁਹਾਡੀਆਂ?
ਬਹੁਤ ਜਲਦੀ ਆ ਰਹੀ ਹੈ, ਹਿੰਦੀ ਆ ਰਹੀ ਹੈ, ਪੰਜਾਬੀ ਵੀ ਆ ਰਹੀ ਹੈ। ਜਿਵੇਂ ਹੁਣ ਮੈਂ ਕੱਲ੍ਹ ਰਾਤੀ ਵੀ 1:30-2 ਵਜੇ ਆਈ ਹਾਂ, ਮੇਰਾ ਸ਼ੂਟ ਸੀਗਾ ਮੰਡੀ ਗੋਬਿੰਦਗੜ੍ਹ Punjabi movie the.
okay.
So you feel really good ਜਦੋਂ ਤੁਸੀਂ ਜਿਸ ਚੀਜ਼ ਨੂੰ ਚਾਹੁੰਦੇ ਹੋ, ਤੁਹਾਡਾ ਪੈਸ਼ਨ ਹੁੰਦਾ ਤੇ ਤੁਸੀਂ ਉਹ ਕੰਮ ਕਰਦੇ ਹੋ ਤੇ ਤੁਹਾਡੀ ਰੂਹ ਨੂੰ ਖੁਸ਼ੀ ਮਿਲਦੀ ਹੈ, ਉੱਦਾਂ ਮੈਨੂੰ ਮਿਲਦੀ।
ਹੂੰ ਹੂੰ ਜੋ ਤੁਹਾਡੀ ਮੂਵੀ ਆਈ ਪਹਿਲੀ, ਤੁਸੀਂ ਮਤਲਬ ਕਿਵੇਂ ਵੇਖੀ ਪਹਿਲਾਂ? ਅਸੀਂ ਵੇਖਦੇ ਹਾਂ ਥੀਏਟਰ 'ਚ ਵੇਖੀ, ਕਿਵੇਂ ਲੱਗਦਾ ਸੀ ਆਪਣੇ ਆਪ ਨੂੰ ਵੇਖ ਕੇ?
ਥੀਏਟਰ 'ਚ ਹੀ ਦੇਖੀ ਸੀ, ਹਾਂ, ਪ੍ਰੀਮੀਅਰ। ਵਧੀਆ ਵਧੀਆ ਲੱਗਦਾ ਸੀ, ਇੰਨੀ ਵੱਡੀ ਸਕਰੀਨ ਤੇ ਦੇਖ ਰਹੀ ਔਰ ਇੰਨੇ ਲੋਕੀ ਬੈਠੇ ਹੈ, ਸਾਰੇ ਦੇਖ ਰਹੇ ਆ, ਤੁਹਾਨੂੰ ਐਪਰੀਸ਼ੀਏਟ ਕਰ ਰਹੇ ਹਾਂ, ਖੁਦ ਵੀ ਇੱਥੇ ਬੈਠੀ ਹਾਂ।
ਹਮ ਤੇ ਮੈਂ ਖੁਦ ਵੀ ਇੱਥੇ ਬੈਠੀ ਹਾਂ ਨਾ, ਕਿਵੇਂ ਇਮੇਜਿਨ।
ਸੋ ਚੰਗਾ ਲੱਗਦਾ ਜਦੋਂ ਆਪਣੇ ਆਪ ਨੂੰ ਸਕਰੀਨ ਤੇ ਦੇਖਣਾ, ਜਦੋਂ ਤੁਹਾਡੇ ਮਾਂ ਪਿਓ ਦੇਖਦੇ ਆ, ਤੁਹਾਨੂੰ ਪ੍ਰਾਊਡ ਫੀਲ ਹੁੰਦਾ।
ਹੂੰ
ਗੱਲ ਹੁੰਦੀ ਸੁਪਨਿਆਂ ਦੀ, ਜਦੋਂ ਤੁਹਾਡੇ ਸੁਪਨੇ ਤੁਹਾਡੀਆਂ ਅੱਖਾਂ ਮੂਹਰੇ ਸਾਕਾਰ ਹੁੰਦੇ ਆ, ਤੁਸੀਂ ਕੁਝ ਵੀ ਕਰਨਾ ਚਾਹੁੰਦੇ ਹੋ।
ਬਿਲਕੁਲ। ਹੂੰ
ਮੰਨ ਲਓ ਹੁਣ ਕੋਈ ਅਮਰੀਕਾ ਜਾਣਾ ਚਾਹੁੰਦਾ, ਉਹਦਾ ਸੁਪਨਾ ਕੀ ਹੈ?
ਬਿਲਕੁਲ।
ਅਮਰੀਕਾ ਜਾਣਾ। ਤੇ ਜਦੋਂ ਉਹ ਬੈਠ ਕੇ ਫਲਾਈਟ ਵਿੱਚ ਅਮਰੀਕਾ ਜਾਏਗਾ, ਇਸ ਤੋਂ ਵੱਡਾ ਸੁਪਨਾ ਉਹਦੇ ਲਈ ਕੀ ਹੋਏਗਾ?
ਹੂੰ ਬਿਲਕੁਲ।
ਕਿਸੇ ਦੀ ਹੈਗੀ ਕਿ ਮੈਂ ਆਸਟ੍ਰੇਲੀਆ ਜਾ ਕੇ ਨਰਸ ਦਾ ਕੰਮ ਕਰਨਾ, ਤੇ ਜਦੋਂ ਆਸਟ੍ਰੇਲੀਆ ਜਾ ਕੇ ਨਰਸ ਦਾ ਕੰਮ ਕਰੇਗੀ, ਉਹ ਸੁਪਨਾ ਹੈ, ਜਦੋਂ ਵੀ ਕਿਸੇ ਇਨਸਾਨ ਦਾ ਕੋਈ ਸੁਪਨਾ ਹੁੰਦਾ, ਖੁਸ਼ੀ ਮਿਲਦੀ ਹੈ।
ਹੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਮਿਲ ਗਈ। ਹੂੰ
ਤੁਹਾਡੀਆਂ ਅੱਖਾਂ ਸਾਹਮਣੇ ਜੋ ਤੁਸੀਂ ਸੋਚਿਆ ਸੀ, ਕਦੀ ਡ੍ਰੀਮ ਲਿਆ ਸੀਗਾ, ਉਹ ਚੀਜ਼ਾਂ ਸਾਹਮਣੇ ਹੁੰਦੀਆਂ, ਇਸ ਤੋਂ ਵੱਡੀ ਖੁਸ਼ੀ ਕਿਸੇ ਨੂੰ ਨਹੀਂ।
ਹੂੰ ਬਿਲਕੁਲ ਬਿਲਕੁਲ। Thank you so much Shagun the, Gurleen Kaur ਦਾ, ਜਿਨ੍ਹਾਂ ਨੇ ਸਾਡੇ ਨਾਲ ਅੱਜ ਆਪਣੀ ਕੀਮਤੀ ਗੱਲਾਂ ਤੇ ਆਪਣੀ ਮੂਵੀਜ਼ ਬਾਰੇ, ਆਪਣੀ ਲਾਈਫ ਬਾਰੇ ਦੱਸਿਆ ਕਿ ਕਿਵੇਂ ਸਕਸੈਸ ਹੋਏ ਤੇ ਕਿੰਨੀਆਂ ਪ੍ਰੋਬਲਮਸ ਨੂੰ ਕ੍ਰੀਏਟ ਕਰਕੇ ਇੱਥੋਂ ਤੱਕ ਪਹੁੰਚੇ ਤੇ ਉਹਨਾਂ ਨੇ ਆਪਣੇ ਸੁਪਨਿਆਂ ਨੂੰ ਕਿਵੇਂ ਪੂਰਾ ਕੀਤਾ। Thank you so ਮੱਚ ਇਸ ਚੈਨਲ ਤੇ ਇਹਨਾਂ ਦਾ। ਜੀ ਆਇਆਂ ਆਖਦੇ ਇੱਕ ਵਾਰ ਇਹਨਾਂ ਨੂੰ ਫਿਰ ਤੋਂ। Thank you so much ma'am.
ਸਤਿ ਸ਼੍ਰੀ ਅਕਾਲ ਜੀ। ਔਰ ਜਾਣ ਤੋਂ ਪਹਿਲਾਂ ਮੈਂ ਇਹੀ ਕਹਾਂਗੀ ਵੀ ਕਦੇ ਵੀ ਆਪਣੇ ਸੁਪਨੇ ਕਿਸੇ ਲਈ ਨਾ ਛੱਡੋ, ਆਪਣੇ ਤੇ ਯਕੀਨ ਰੱਖੋ, ਪਰਮਾਤਮਾ ਤੇ ਯਕੀਨ ਰੱਖੋ, ਅੰਮ੍ਰਿਤ ਵੇਲੇ ਨਾਲ ਜੁੜੋ ਔਰ ਤੁਸੀਂ ਦੇਖੋਗੇ ਵੱਡੀਆਂ ਵੱਡੀਆਂ ਜਿੰਨੀਆਂ ਵੀ ਪ੍ਰੋਬਲਮਸ ਹੈ ਸਾਰੀਆਂ ਛੋਟੀਆਂ ਹੋ ਜਾਣਗੀਆਂ।
Okay,
ਸਿਹਤ ਦਾ ਧਿਆਨ ਰੱਖਿਆ ਕਰੋ, ਸਿਹਤ ਬਹੁਤ ਜ਼ਰੂਰੀ ਹੈ। ਜਿਹਦੇ ਕੋਲ ਸਿਹਤ ਨਹੀਂ ਹੈ, ਲੱਖਾਂ ਦੇ ਗਹਿਣੇ ਪਾ ਲਓ, ਸੂਟ ਪਾ ਲਓ, ਕੁਝ ਵੀ ਨਹੀਂ ਜਚੂਗਾ।
ਬਿਲਕੁਲ,
ਜੇ ਸਿਹਤ ਚੰਗੀ ਹੈ, ਤੁਹਾਡਾ ਫੇਸ ਵਧੀਆ ਹੈ, ਤਾਂ ਹੀ ਇਹ ਜੀਵਨ ਸਾਨੂੰ ਲਾਈਫ ਇਹ ਅਸੀਂ ਇਹਨੂੰ ਇੰਜੋਏ ਕਰ ਸਕਦੇ ਹਾਂ, ਅਦਰਵਾਈਜ਼ ਅਸੀਂ ਕੁਝ ਵੀ ਇੰਜੋਏ ਨਹੀਂ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you.
Thank you so much.